Muktsar Sahib ਦੇ ਵਿੱਚ Guru Granth Sahib ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉਦਘਾਟਨ ਵਾਸਤੇ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਿਹਾ ਰੱਖਿਆ ਹੋਇਆ। ਹੁਣ ਮਾਫੀ ਚਾਹੁੰਦਾ, ਸ਼ਬਦ ਨਹੀਂ ਬੋਲਦਾ। ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗ- ਗਾਰਾ ਫੋਸ ਲੱਗਿਆ ਹੋਇਆ। ਤੁਸੀਂ ਵੇਖੋ ਥਾਂ ਥਾਂ ਤੇ ਇਸ ਤਰ੍ਹਾਂ ਕੀ ਆਪਦੇ ਕੋਲ। ਅੱਛਾ, ਉਹਨਾਂ ਕੋਲ ਕਿੰਨੀਆਂ ਕਾਰਾਂ ਖਲੋਤੀਆਂ, ਸਰੂਪ ਮਹਾਰਾਜ ਦਾ ਇਹਨਾਂ ਨੇ ਆ ਵੇਖੋ ਗੋਹੇ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਆ ਇਹ। ਆ ਦੇਖੋ, ਆ ਫੋਸ ਲੱਗਿਆ ਪਿਆ, ਦੇਖੋ ਆ ਗੋਹੇ ਦੀ ਲਿਬੜੀ ਜਿਹੜੀ ਇਹ ਗੱਡੀ ਆ, ਉਹਨਾਂ 'ਚ ਸੱਚੇ ਪਾਤਸ਼ਾਹ ਦਾ ਸਰੂਪ ਰੱਖੀ ਫਿਰਦੇ ਆ। ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ। ਨਾਈ ਦੀ ਦੁਕਾਨ ਦਾ ਉਦਘਾਟਨ ਸੀਗਾ। ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਦਘਾਟਨ ਇਹਨਾਂ ਨੇ ਮਹਾਰਾਜ ਦਾ ਸਰੂਪ ਲਿਆ ਕੇ ਕੀਤਾ। ਉੱਥੇ ਅਰਦਾਸ ਕੀ ਕੀਤੀ ਹੋਊਗੀ ਵੀ ਪਰਮਾਤਮਾ ਬਲ ਬਖਸ਼ ਵੀ ਹੋਰ ਲੋਕਾਂ ਦੇ ਵਾਲ ਉਹਨਾਂ ਨੇ ਇਹ। ਆ ਦੇਖੋ ਗੋਹੇ ਦਾ ਲਿਬੜਿਆ ਜਿਹੜਾ ਛੋਟਾ ਹਾਥੀ ਥਾਂ ਥਾਂ ਤੋਂ ਉਹਨਾਂ 'ਚ ਮਹਾਰਾਜ ਦਾ ਸਰੂਪ ਰੱਖੀ ਫਿਰਦੇ ਆ ਇਹ। ਤੇ ਉਹ ਉੱਥੇ ਦੁਕਾਨ ਆ।
ਬਾਬਿਆਂ ਨੂੰ ਤਾਂ ਪੈਸੇ ਨਾਲ ਆ,
ਜਿਹੜਾ ਹੋਣਾ ਜੀ।
ਬਾਬਿਆਂ ਨੇ ਇਹ ਚੀਜ਼ਾਂ ਥੋੜਾ ਵੇਖਣੀਆਂ।
ਬਾਬਾ ਜੀ, ਉੱਤੇ ਛਤਰ ਲਾਉਣ ਦਾ ਕੀ ਫਾਇਦਾ ਜੀ?
ਉਲਟਾ ਬਾਬਾ ਜੀ, ਹਾਂ ਉਲਟਾ ਬਾਬਾ ਜੀ, ਇਹ ਉਹ ਮੁੰਡੇ ਨੇ ਰੋਕਿਆ, ਉਹਦੇ ਗਲ ਪਏ।
ਤੁਸੀਂ ਇਹਨੂੰ ਜਾਇਜ਼ ਮੰਨਦੇ ਕਿ ਨਹੀਂ ਜਾਇਜ਼?
ਬਹੁਤ ਹੀ ਜ਼ਿਆਦਾ ਨਜਾਇਜ਼ ਹੈ।
ਇਹ
ਅਸੀਂ ਇਹ ਗੱਲ ਦੀ
ਇਹਨਾਂ ਦੇ ਪੰਜ ਸਿੰਘ ਹੀ ਨਹੀਂ ਹੈਗੇ ਪੂਰੇ ਜਿੰਨਾ ਕੋਲ। ਪੁੱਛੋ ਇਹਨਾਂ ਨੂੰ ਮਾੜੇ, ਪੁੱਛੋ ਮਾੜਾ ਜਿਹਾ, ਆਜੋ ਮਾੜਾ ਜਿਹਾ। ਇਹਨਾਂ ਨੂੰ ਇੱਧਰ ਲੈ ਕੇ ਜਾਓ ਗੁਰੂ ਘਰ ਦੇ।
ਫੋਸ ਦੀ ਲਿਬੜੀ ਗੱਡੀ ਆ।
ਬਾਬਾ ਜੀ ਦੱਸੋ ਤੁਸੀਂ, ਤੁਹਾਨੂੰ ਕਿੰਨੇ ਆਖਿਆ ਸੀ ਲੈ ਕੇ ਆਓ?
ਮਾਲਕ ਕੌਣ ਆ? ਬੁਲਾ ਕੇ।
ਤੇ ਤੁਹਾਨੂੰ ਆਪਣਾ ਪਤਾ ਨਹੀਂ ਮਰਿਆਦਾ ਕੀ ਆ?
ਇਹਨਾਂ ਨੂੰ ਕਹੋ ਬੁਲਾਓ, ਜੇ ਸਰੂਪ ਲੈ ਕੇ ਬੁਲਾਓ, ਆਵਾਜ਼ ਮਾਰੋ।
ਮਾਲਕ ਕਿੱਥੇ ਆ?
ਮਾਲਕ ਮਾਲਕ ਨੂੰ ਆਵਾਜ਼ ਮਾਰੋ ਬਾਈ, ਕਿੱਥੇ ਆ?
ਕਿੱਥੇ ਖੜੇ ਬਾਬਾ ਜੀ? ਮੈਨੂੰ ਵੀਹ ਮਿੰਟ ਹੋ ਗਏ, ਮੈਂ ਪੁੱਛ ਰਿਹਾ ਤੁਹਾਨੂੰ।
ਆ ਮੰਜਾ ਤੁਹਾਡਾ ਉਹ ਲਿਬੜਿਆ ਯਾਰ।
ਸਾਰਾ ਹੀ ਬਈ ਜਮਾਂ ਹੀ ਜਮਾਂ ਹੀ ਬੇਅਦਬੀ ਕਰੀ ਪਈ ਹੈ।
ਕਿੱਥੇ ਆ ਯਾਰ? ਆ ਆ ਮੈਂ ਚਲਾ ਕੇ ਲਿਆਇਆ।
ਫੋਸ ਦਾ ਹੁਣ ਸ਼੍ਰੋਮਣੀ ਕਮੇਟੀ ਦੇ ਇੱਥੋਂ ਮੁਲਾਜ਼ਮ ਵੀ ਪਹੁੰਚ ਗਏ ਨੇ ਮੌਕੇ ਤੇ, ਤਾਂ ਤਫਤੀਸ਼ ਕਰ ਰਹੇ ਨੇ।
ਤੁਸੀਂ ਅੱਗੇ ਨਾਲ ਦੀ ਸੇਵਾ ਨਿਭਾਓ ਤੇ ਇਹਨਾਂ ਨੂੰ ਦੂਜੀ ਦਿਓ।
ਹੁਣ ਆਵਾਂ ਮੈਂ ਆਪਾਂ ਤਰਨ ਤਾਰਨ ਸਾਹਿਬ ਛੱਡ ਆਈਏ।
ਦੋਦਿਓਂ ਲਿਆਇਆ, ਦੋਦਿਓਂ। ਬਾਬਾ ਜੀ ਗਲਤੀ ਇੱਕ ਨਹੀਂ ਕੀ। ਅੱਛਾ, ਇਹ ਮੁੰਡੇ ਨੇ ਰੋਕਣਾ ਚਾਹਿਆ, ਇਹਨੂੰ ਉਲਟਾ ਧੱਕੇ ਮਾਰੇ ਇਹਨਾਂ ਨੇ।
ਮੈਂ ਪੰਦਰਾਂ ਜਣੇ ਮੇਰੀਆਂ ਬਾਹਾਂ ਫੜ ਕੇ ਇੱਥੋਂ ਤੱਕ ਲੈ ਕੇ ਆਇਆ ਜੀ। ਮੈਨੂੰ ਉਹਨੇ ਤੂੰ ਕਰਦਾ ਬੇਅਦਬੀ, ਮੈਂ ਕਿਹਾ ਲੈ।
ਆ ਜਾ ਗਾਂਹ ਜਾ।
ਨਹੀਂ, ਬਹੁਤ ਗਲਤ ਕੀਤਾ।
ਹਾਂ, ਐ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਹਾਰਾਜ ਦੀ ਬੇਅਦਬੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਚ ਕੇ ਬਹਿ ਜਾਈਏ। ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਈ ਜਾਂਦੇ ਆ।
ਕੀਤਾ ਕੀਤਾ ਫੋਨ ਜੀ ਉਹਨਾਂ ਨੂੰ? ਉਹ ਉਹਨਾਂ ਨੂੰ ਪਤਾ ਹੈ ਲੈ ਕੇ ਗਏ ਆ? ਮਹਾਰਾਜ, ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ।
ਲੰਘ ਉਹ।
ਕਮੇਟੀ ਤੁਹਾਡੀ ਨੂੰ ਪਤਾ ਹੀ ਨਹੀਂਗਾ, ਕੌਣੀ ਦੀ ਕਮੇਟੀ ਨੂੰ।
ਪਿੰਡ ਦੀ ਕਮੇਟੀ।
ਕਿਸ
ਜਿਹੜੀ ਕਮੇਟੀ ਹੈ ਤੁਹਾਡੀ?
ਕੌਣੀ ਜੀ, ਕੌਣੀ ਕੌਣੀ ਜਾਏ ਕੌਣੀ।
ਕੌਣੀ ਦਾ ਕਿ ਦੋਦੇ ਦਾ? ਪਹਿਲਾਂ ਤੂੰ ਦੋਦਾ ਕਹੀ ਗਿਆ। ਨਹੀਂ ਨਹੀਂ, ਆਹ ਤਾਂ ਗੱਲ ਗਲਤ ਆ ਬਾਬਾ ਤੇਰੀ।
ਪਹਿਲਾਂ ਗੁਰੂ ਸਾਹਿਬ ਗੁਰਦੁਆਰਾ ਦੋਦਾ ਕਿਹਾ, ਪਹਿਲਾਂ ਪਹਿਲਾਂ ਤੁਸੀਂ
ਦੋਦਾ ਗਿਆ।
ਦੋਦਾ ਕਿਹਾ, ਮੈਂ ਦੋਦੇ ਦੋਦੇ ਫੋਨ ਲਾਇਆ।
ਕਿਹਾ ਗੁਰਦੁਆਰਾ ਗੁਰੂ ਸਾਹਿਬ ਦੋਦਾ।
ਪਹਿਲਾਂ ਤੂੰ ਮੈਨੂੰ ਦ- ਦੋਦਾ ਕਿਹਾ ਬਾਬਾ, ਧਿਆਨ ਦੱਸਦਾ ਡੇਰਾ, ਮੈਂ ਹੁਣ ਉੱਥੇ ਫੋਨ ਲਾਦਾ। ਨਹੀਂ, ਹੁਣ ਕੌਣੀਓ ਆ ਕਿ ਦੋਦਿਓ ਆ?
ਸਰੂਪ ਲੈ ਕੇ ਚੱਲ ਗਏ।
ਮੈਨੂੰ ਤਾਂ ਲੱਗਦਾ ਇਹਨਾਂ ਦੀ ਗੱਲ ਆਪ ਚ ਹੀ ਨਹੀਂ ਮਿਲ ਰਹੀ ਗੀ।
ਬਾਬਾ ਜੀ, ਸਹੀ ਗੱਲ ਦੱਸੋ, ਤੁਸੀਂ ਕਿੱਥੋਂ ਲੈ ਕੇ ਆਏ ਹੋ?
ਪੂਰੇ ਆ ਨਾ, ਪੂਰੇ ਆ, ਪੂਰੇ। ਚਲ ਆਓ।
ਮੈਂ ਕੌਣੀ ਲਾ ਦੇਣਾ।
ਗੱਲ ਇਹਨਾਂ ਦੀ ਆਪ ਚ ਹੀ ਸ਼ਬਦ ਹੀ ਨਹੀਂ ਮਿਲ ਰਹੇ।
ਨਹੀਂ ਲੈ, ਕੋਈ ਨਾ ਜੀ, ਸਤਿਕਾਰ ਸਹਿਤ ਲੈ ਕੇ ਚੱਲਾਂਗੇ ਜਿਹੜੀ ਇਹਨਾਂ ਦੇ
ਤੁਸੀਂ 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 ਇਹਨਾਂ ਦੀ ਸੇਵਾ ਨਿਭਾਓ।
ਹਾਂਜੀ, ਕੋਈ ਗੱਲ
ਗੁਰਦੁਆਰਾ ਤਰਨਤਾਰਨ ਸਾਹਿਬ ਮੈਂ ਆਪ ਆਉਣਾ।
ਪਹਿਲਾਂ ਸਰੂਪ ਲੈ ਕੇ ਜਾਓ, ਮੁੜ ਕੇ ਉਹ ਸਲੂਨ ਵਾਲਿਆਂ ਨੂੰ ਵੀ ਸੱਦੋ ਉੱਥੇ।
ਲਿਆਓ ਗੱਡੀ, ਲਿਆਓ ਨੇੜੇ ਜੀ, ਡਰਾਈਵਰ ਨੂੰ ਕਰੋ ਫੋਨ।
ਤੁਸੀਂ ਐਂ ਕਰੋ, ਇਹ ਟੂਰੀ ਚ ਬੈਠੋ ਸਿੰਘ।
ਉਹ ਵੀਰੇ ਬੈਕ ਕਰ ਗੱਡੀ ਯਾਰ, ਬੈਕ ਕਰ। ਸਾਰਿਆਂ ਦੇ ਚੱਪਲਾਂ ਪਾਈਆਂ ਨਾ ਆਪਾਂ ਪਛਾਣ।
ਨਹੀਂ ਨਹੀਂ, ਕੋਈ ਨਹੀਂ। ਇਹ।
ਦੇਖੋ ਜੀ, ਦੱਸੋ, ਆ ਆ ਕੋਈ ਸਰਕਾਰ ਆ ਜੀ ਮਹਾਰਾਜ ਦਾ? ਦੱਸੋ, ਟੈਂਪੂ ਵਾਲਾ ਵੀਰ ਕਿੱਥੇ ਆ? ਇਹ ਗਲਤ ਗੱਲ ਆ ਜੀ ਮਹਾਰਾਜ, ਜਿਹੜੀ ਚੀਜ਼ ਅਕਾਲ ਤਖਤ ਨੇ ਮਨਾ ਕੀਤੀ, ਤੁਸੀਂ ਕਿਵੇਂ ਕਰ ਸਕਦੇ ਹੋ ਉਹ? ਨਹੀਂ ਨਹੀਂ ਬਾਬਾ ਜੀ, ਉਹ ਆਈ ਜਾਂਦੇ ਆ ਉਹ ਮੁੰਡੇ, ਤੁਸੀਂ ਗੱਲ ਕਰਿਓ ਉਹਨਾਂ ਨਾਲ। ਮਹਾਰਾਜ, ਤੁਸੀਂ ਮਹਾਰਾਜ ਨੂੰ ਅਦਬ ਸਹਿਤ ਲੈ ਕੇ ਜਾਓ, ਤੁਸੀਂ ਇਹ ਟੈਂਪੂ ਦੇ ਵਿੱਚ ਰੱਖਣ ਦਾ ਕੀ ਮਤਲਬ ਹੈ ਜੀ?
ਨਹੀਂ ਆਦ ਵੇਖੋ ਜੀ, ਇਸ ਗਦੈਲੇ ਵਸਾ ਕੇ ਫਿਰ ਅਸੀਂ
ਬਾਬਾ ਜੀ, ਸਤਿਕਾਰ ਮੈਂ ਵੇਖੀ ਇੰਨਾ ਸਤਿਕਾਰ ਕਿਵੇਂ ਕਿ ਤੁਸੀਂ ਮਹਾਰਾਜ ਨੂੰ ਵਿੱਚ ਰੱਖਿਆ ਜੀ?
ਉਹ ਚੱਕ ਕੇ ਲਿਆਓ।
ਨਹੀਂ ਨਹੀਂ, ਬਹੁਤ ਗਲਤ ਹੈ ਜੀ ਇਹ। ਮੰਨ ਲਓ ਠੀਕ ਆ ਬਾਈਆਂ ਦੀ ਗੱਲ, ਚੰਗੀ ਦੁਕਾਨ ਮਾਰ ਮ- ਮਿਹਨਤ ਕਰਨਾ।
ਪਤਾ ਕੀ ਗੱਲ ਆ ਬਾਈ ਜੀ, ਇੱਕ ਮਿੰਟ ਗੱਲ ਸੁਣੋ।
ਦੇਖੋ, ਮੇਰੀ ਗੱਲ ਸੁਣੋ,
ਨਹੀਂ ਚਲੋ ਕੋਈ ਗੱਲ ਨਹੀਂ, ਤੁਸੀਂ ਗੱਲ ਕਰੀ ਜਾਂਦੇ।
ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ, ਪਰ ਇਹ ਬਾਬਾ ਜੀ ਨੂੰ ਚਾਹੀਦਾ ਸੀ ਜਿਹੜੀ ਚੀਜ਼ ਅਕਾਲ ਤਖਤ ਤੋਂ ਮਨਾ ਹੈ, ਮਹਾਰਾਜ ਜਿਹੜੀ ਚੀਜ਼ ਤੋਂ ਮਨਾ ਕਰਦੇ ਆ, ਆਪਾਂ ਉਸ ਚੀਜ਼ ਨੂੰ ਉਹ ਉਸੇ ਜਗ੍ਹਾ ਤੇ ਆਪਾਂ ਮਹਾਰਾਜ ਲਈ ਜਾਂਦੇ ਆ।
ਵੀ ਇੱਥੇ ਲਿਆਉਣਾ ਨਹੀਂ ਚਾਹੀਦਾ,
ਮਹਾਰਾਜ ਮਹਾਰਾਜ ਜੀ, ਤੁਸੀਂ ਵੇਖੋ, ਮਹਾਰਾਜ ਨੇ ਤੇ ਮਨਾ ਕੀਤਾ ਵਾ ਕੇਸ ਕਟਾਉਣ।
ਵੀ ਇੱਥੇ ਲਿਆਉਣਾ ਨਹੀਂ ਚਾਹੀਦਾ।
ਹਾਂਜੀ,
ਤੇ ਸਾਨੂੰ ਤਾਂ ਫਿਰ ਇੱਥੇ ਸਾਨੂੰ ਤਾਂ ਦੁਕਾਨ ਦਾ ਆਖਿਆ ਸੀ, ਦੁਕਾਨ ਮੂਰਤ ਕੀਤਾ
ਤੇ ਤੁਸੀਂ ਵੇਖੋ ਜੀ, ਮੂਰਤ ਕਿਹੜੀ ਦੁਕਾਨ ਹੈ ਇਹ? ਖੜੋ ਜੀ।
ਗੱਲ ਨਾ ਬਾਜ ਹਾਂ ਮਾਂ ਫਿਰ ਨਾ ਲਿਆਵਾਂਗੇ। ਚਲੋ
ਨਹੀਂ ਨਹੀਂ, ਖੜ ਜਾਓ ਬਾਈ, ਬਾਈ ਟੈਂਪੂ ਨਾ ਤੋਰੀ ਤੂੰ, ਦੋ ਮਿੰਟ ਰੁਕ ਜਾ। ਹੁਣ ਮਹਾਰਾਜ ਨੂੰ ਇਹ ਇੱਥੇ ਆਉਂਦੇ ਮੁੰਡੇ ਤੁਹਾਨੂੰ ਦੱਸ ਦਿੰਦੇ ਆ ਵੀ ਕਿਵੇਂ ਆ ਸਾਰੀ ਗੱਲ। ਮੈਂ ਪਹਿਲਾਂ ਹੀ ਕਹਿ ਕੇ ਗਿਆ ਸੀਗਾ ਇਹ ਗੱਲ ਗਲਤ ਹੈ ਆਪਣੇ
ਠੀਕ ਹੈ ਨਾ,
ਬ- ਬਾਈ।
ਲਿਆ ਕੇ ਦੇ ਛੋਟੇ
ਚੱਕਰ ਇਹ ਆ ਬਾਈ,
ਉਹ ਆਂਹਦੇ ਵੀ ਇੱਥੇ ਨਹੀਂ ਚਾਹੀਦਾ ਹੋਣਾ।
ਅੱਛਾ, ਇੱਕ ਮਿੰਟ ਵੀਰੇ, ਵੀ ਤੁਸੀਂ ਇਹ ਨੇ ਵੀ ਇੱਥੇ ਨਹੀਂ ਲਿਆਉਣਾ ਸੀ ਇਹਨੂੰ?
ਮਹਾਰਾਜ ਦੀ ਬੀੜ, ਮਹਾਰਾਜ ਜਿੱਥੇ ਆਪਾਂ ਕਟਿੰਗ ਦੀ ਦੁਕਾਨ ਹੁੰਦੀ ਹੈ ਨਾ ਜੀ, ਉੱਥੇ ਮਹਾਰਾਜ ਨਹੀਂ ਲੈ ਕੇ ਆਈ।
ਸਾਨੂੰ ਤਾਂ ਭਰਾਵਾ ਇਹ-
ਇਹ ਬਾਬਾ ਜੀ ਨੂੰ ਪਤਾ ਹੋਣਾ ਚਾਹੀਦਾ, ਮਹਾਰਾਜ ਪੜ੍ਹਦੇ, ਤੁਹਾਨੂੰ
ਨਹੀਂ ਜੀ,
ਆਪਾਂ ਤਾਂ ਹੁਣ ਇਹਦੇ ਚ
ਨਹੀਂ ਪਤਾ। ਤੁਸੀਂ ਤਾਂ ਮੰਨ ਕੇ ਚੱਲੋ, ਤੁਹਾਨੂੰ ਜੇ ਪਤਾ ਹੁੰਦਾ ਤਾਂ ਤੁਸੀਂ ਥੋੜੀ ਕਰਨਾ ਸੀਗਾ, ਜੇ ਤੁਹਾਨੂੰ ਪਤਾ ਹੁੰਦਾ। ਇਹਨਾਂ ਨੇ ਫਿਰ ਵੇਖੋ ਕਿਵੇਂ ਰੱਖੀ, ਮੈਂ ਭੀੜ ਵੇਖੀ ਇਹਨਾਂ ਉੱਤੋਂ ਐ ਫੜ ਕੇ ਐ ਰੱਖ ਲਈ, ਵੀ ਤੁਸੀਂ ਤੁਰ ਕੇ
ਨਹੀਂ ਜੀ, ਐ ਲੈ
ਨਹੀਂ ਨਹੀਂ
ਦੋ ਜਣੇ ਨੇ ਫੜ ਕੇ ਰੱਖੀ ਹੈ ਜੀ।
ਹਾਂ, ਜੋ ਦੋ ਰੱਖਣੀ ਸੀ ਉਹ ਦੋਵੇਂ
ਨਹੀਂ
ਹਾਂ, ਇਹ ਤੁਸੀਂ ਬਾਬਾ ਜੀ ਕੋਈ ਵਿੱਚ ਵਿੱਚ ਤੁਸੀਂ ਪੈ-
ਰੱਖਣੀ। ਬਈ
ਇੱਧਰ ਵੀਰੇ, ਵੀਰੇ।
ਕੋਈ
ਉਹ ਬਾਬਾ ਜੀ ਨੂੰ ਦੇਖੋ, ਉਹ ਇੱਕ ਲੱਤ ਨਾਲ ਚੜ ਜਾਣਗੇ, ਉਹ ਚੱਕ ਚੜ ਕੇ ਉੱਥੋਂ।
ਬਾਬਾ ਜੀ ਤੁਸੀਂ ਮਹਾਰਾਜ ਇਹ ਇਹ ਬਾਈ
ਉਹਨਾਂ ਨੇ ਕਿਹੜਾ ਸਿਰ ਤਾਂ ਰਿਸਪੈਕਟ ਨਹੀਂ।
ਇਹ ਸਾਡੇ ਗੁਰੂ ਆ ਜੀ, ਸਾਡੇ ਅਸੀਂ ਆਪਣੇ
ਕਿਹੜਾ ਚਲਾਉਂਦਾ?
ਖੜ। ਉਹ ਕਹਿੰਦੇ ਕਿ ਤੂੰ ਪਾਸੇ ਹੋ ਜਾ, ਆਹ ਸਾਰੇ ਜਿੰਨੇ ਇੱਥੇ
Muktsar Sahib ਦੇ ਵਿੱਚ Guru Granth Sahib ਜੀ ਮਹਾਰਾਜ ਦਾ ਸਰੂਪ ਦੇਖੋ ਇਸ ਤਰੀਕੇ ਦੇ ਨਾਲ ਇੱਕ ਛੋਟੇ ਹਾਥੀ ਦੇ ਵਿੱਚ ਲਿਜਾਇਆ ਜਾ ਰਿਹਾ। ਔਰ ਦੂਸਰੀ ਗੱਲ ਜਿਹੜੀ ਹੈ, ਦੂਸਰੀ ਗੱਲ ਇੱਥੇ ਵਿਵਾਦਿਤ ਗੱਲ ਜਿਹੜੀ ਹੈ, ਇੱਕ ਕੋਈ ਸੈਲੂਨ ਖੋਲ੍ਹਿਆ ਜਾ ਰਿਹਾ ਸੀਗਾ ਜਿੱਥੇ ਵਾਲ ਮੁੰਨਣ ਦਾ ਕੰਮ ਕੀਤਾ ਜਾਣਾ, ਲੋਕਾਂ ਦੇ ਵਾਲ ਮੁੰਨੇ ਜਾਣੇ ਆ, ਤੇ ਉੱਥੇ ਇਸ ਤਰੀਕੇ ਨਾਲ ਸਭ ਤੋਂ ਵੱਡੀ ਮਰਿਆਦਾ ਕਿਹੜੀ ਹੈ ਵੀ ਜਿਹੜਾ ਛੋਟੇ ਹਾਥੀ 'ਚ ਮਹਾਰਾਜ ਦਾ ਸਰੂਪ, ਇਹ ਕੋਈ ਮਾਫੀ ਚਾਹੁੰਦਾ ਮੈਂ ਸ਼ਬਦ ਬੋਲਦਾ, ਕੋਈ ਸਬਜ਼ੀ ਮੰਡੀ ਹੈ ਇਹ?
ਇਹ ਤਾਂ ਮੁੰਡੇ ਇੱਥੇ ਨਾ ਆਉਂਦੇ ਤਾਂ ਮੈਨੂੰ ਕੁੱਟ ਜਾਂਦੇ ਇਕੱਲੇ ਨੂੰ। ਪਤਾ ਨਹੀਂ ਕਿੱਧਰ ਇੱਥੋਂ ਹੁਣ ਭੱਜ ਗਏ, ਕਿੱਧਰ ਗਏ ਬਾਈ ਉਹ? ਛੱਡ ਕੇ ਜਾ। ਉਹ ਖੜਾ, ਉਹ ਖੜਾ ਜਿਹੜਾ ਉਹ ਪਰਨੇ ਜਿਹੇ ਵਾਲਾ, ਮਾਰਨਾ ਨਹੀਂ ਕਿਸੇ ਨੇ ਵੀ ਉਹਦੇ। ਉਹ ਪਰਨਾ, ਉਹ ਜਿਹੜਾ ਰੁਮਾਲ ਜਿਹੇ ਵਾਲਾ।
ਆ ਪੰਗੇ ਚ ਤੁਸੀਂ ਨਾ
ਤੇ ਮਹਾਰਾਜ ਦਾ ਪ੍ਰਕਾਸ਼ ਲੈ ਕੇ ਆਏ, ਇੱਥੇ ਕੋਈ ਸਲੂਨ ਖੁੱਲਿਆ, ਪਤਾ ਨਹੀਂ ਉਹ ਵਾਲ ਕੱਟਣ ਵਾਲਾ ਸਿਸਟਮ ਹੁੰਦਾ, ਉੱਥੇ ਲਿਆ ਕੇ ਇਹ ਕੋਈ ਡੇਰੇ ਦੇ ਵਿੱਚੋਂ ਮਹਾਰਾਜ ਦਾ ਪ੍ਰਕਾਸ਼ ਇਹਨਾਂ ਨੇ ਲਿਆ ਕੇ ਉੱਥੇ ਪ੍ਰਕਾਸ਼ ਕੀਤਾ।
ਛੋਟੇ ਮੁੰਡੇ ਯਾਰ, ਤੁਸੀਂ ਕਿਉਂ ਨਹੀਂ ਆਉਂਦੇ? ਮੁੰਡੇ ਸੱਦਗਾ, ਮੁੰਡੇ ਮੁੰਡੇ ਸੱਦਗਾ ਤੂੰ।
ਪ੍ਰਕਾਸ਼ ਕਿਸ ਲਈ ਕੀਤਾ? ਅਰਦਾਸ ਬੇਨਤੀ ਕੀ ਕੀਤੀ?
ਆ ਗੱਲ ਕਰੀ, ਹੁਣੇ ਮੁੱਕਰ ਗਿਆ, ਕਹਿੰਦਾ ਮੈਂ ਫੋਨ ਲਵਾਇਆ।
ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ ਅਸੀਂ ਮੰਗਦੇ ਰਹਿੰਦੇ ਹਾਂ ਅਰਦਾਸ ਬੇਨਤੀ ਦੇ ਵਿੱਚ। ਤੇ ਦੂਜੇ ਪਾਸੇ ਉਹਨਾਂ ਦੀ ਕਿਰਤ ਕਮਾਈ 'ਚ ਅਸੀਂ ਵਾਧਾ ਇਸ ਕਰਕੇ ਮੰਗਿਆ ਕਿ ਬਲ ਬਖਸ਼ਿਓ ਕਿ ਉਹਨਾਂ ਦੇ ਵਾਲ ਕੱਟਣ ਵਾਲਾ ਕੰਮ ਜਾਂ ਹੋਰ ਮਤਲਬ ਸੋਹਣਾ ਕੰਮ ਹੋ ਜੇ। ਇਸ ਤਰ੍ਹਾਂ ਦਾ ਜਿਹੜਾ ਕਾਰਜ ਲਈ ਇਹਨਾਂ ਨੇ ਅਰਦਾਸ ਬੇਨਤੀ ਕੀਤੀ ਆ। ਜਿਹੜੀ ਉਹਦੀ ਹਾਲਤ ਆ, ਉਹਦੇ ਵਿੱਚ ਟੋਇਆ ਲੱਗਿਆ ਹੋਇਆ, ਉਹ ਵੀ ਇੱਕ ਬੜੀ ਚੰਗੀ ਤਰ੍ਹਾਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਿੱਥੇ ਲੈ ਕੇ ਆਏ।
ਉਸ ਦਾ ਲਿਬੜਿਆ ਹੋਇਆ ਜੀ।
ਫਿਰ ਜਿਹੜੇ ਬੰਦੇ ਲੈ ਕੇ ਆਏ ਸਾਰੇ ਭੱਜ ਗਏ। ਜਿਹੜੇ ਬੰਦੇ ਨੇ ਰੋਕ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਗਲਤੀ ਕਰ ਰਹੇ ਹੋ, ਉਹਦੇ ਗਲ ਪੈਣ ਦੀ ਕੋਸ਼ਿਸ਼ ਕੀਤੀ। ਇੱਥੇ ਫਿਰਦਾ। ਆਓ ਆਓ ਯਾਦਵਿੰਦਰ ਤੇਰਾ ਨਾਮ ਹੈ, ਤੁਸੀਂ ਫੋਨ ਕੀਤਾ ਸੀ ਨਾ ਸਾਨੂੰ?
ਹਾਂ ਯਾਦਵਿੰਦਰ ਹਾਂਜੀ, ਇੱਥੇ ਮੈਂ ਨਾ ਜਦੋਂ ਸਵੇਰੇ ਆਇਆ, ਇੱਥੇ ਮਹਾਰਾਜ ਦੀ ਭੀੜ ਮੈਨੂੰ ਲੱਗਿਆ ਵੀ ਮੈਂ ਵੇਖਿਆ, ਮੈਂ ਕਿਤੇ ਵੀ ਕੋਈ ਹੋਰ ਮਹਾਰਾਜ ਨਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਥਾਂ ਤੇ।
ਹਾਂ।
ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਲਿਆਂਦਾ
ਹੂੰ ਹੂੰ
ਆ ਉਹ ਗਲੈਮਰ ਵਾਲੀ? ਤੇ ਮੈਂ ਕਹਿੰਦੇ ਹਾਂ।
ਅੱਛਾ,
ਮੈਂ ਕਿਹਾ ਗਲਤ ਕੀਤਾ ਇਹਨਾਂ ਨੇ। ਮੈਂ ਦੁੱਧ ਰੱਖਣ ਉੱਠ ਗਿਆ, ਇਹਨਾਂ ਨੇ ਆਉਂਦਿਆਂ ਨੂੰ ਸਾਰਾ ਕੁਝ ਹੱਥੀ 'ਚ ਰੱਖਣ ਲੱਗੇ। ਮੈਂ ਭੱਜ ਕੇ ਜਾ ਵੜਿਆ, ਇਹਨਾਂ ਨੇ ਦੋਵਾਂ ਜਣਿਆਂ ਨੇ ਮਹਾਰਾਜ ਫੜ ਕੇ ਐ ਰੱਖਤਾ। ਮੈਂ ਕਿਹਾ ਇਹ ਗਲਤ ਕਰੀ ਜਾਂਦੇ, ਕੋਈ ਮਰਿਆਦਾ ਨਹੀਂ ਸੀ ਜੀ।
ਕੋਈ ਮਰਿਆਦਾ ਨਹੀਂ ਸੀਗੀ। ਹਾਂ।
ਮੈਂ ਕਿਹਾ ਵੀ ਇਹ ਤੁਸੀਂ ਗਲਤ ਕਰੀ ਆ। ਬਾਬਾ ਜੀ ਨੇ ਛਤਰ ਵੀ ਵਿੱਚ ਆ ਕੇ ਚੜਾਇਆ।
ਫਿਰ ਉਹ ਵਿੱਚ ਇਹਦਾ ਅੱਧਾ ਖਿੱਚ।
ਮੈਂ ਕਿਹਾ ਇਹ ਗਲਤ ਕਰੀ ਜਾਂਦੇ ਆ। ਮੈਂ ਪੰਜ ਮਿੰਟ ਉਹਨਾਂ ਨੂੰ ਰੋਕੀ ਉੱਥੋਂ। ਉਹ ਪੰਦਰਾਂ ਜਣੇ ਸੀ ਘੱਟੋ ਘੱਟ। ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ, ਕਹਿੰਦੇ ਇਹ ਬੇਅਦਬੀ ਕਰ ਲੈ, ਇਹਨੂੰ ਫੜੋ। ਮੈਨੂੰ ਧੱਕੇ ਮਾਰੇ, ਹੋ ਉੱਥੋਂ ਲੱਗਿਆ ਜੀ ਮੈਂ ਉਹਨਾਂ ਨੂੰ ਰੋਕਣ, ਇੱਥੋਂ ਤੱਕ ਆ ਗਿਆ ਮੈਂ। ਇੱਥੇ ਆ ਭੇਜਾ ਆ ਗਿਆ ਮੁੰਡਾ, ਇੱਥੇ ਸਾਡੇ ਦਫ਼ਤਰ ਦੇ ਨਾਲ ਦਫ਼ਤਰ ਆ। ਮੈਨੂੰ ਉਹਦਾ ਕੀ ਗੱਲ ਹੋ ਗਈ? ਮੈਂ ਕਿਹਾ ਐਂ ਕਰਕੇ ਮਹਾਰਾਜ ਦੀ ਬੇਅਦਬੀ ਕਰੀ ਜਾਂਦੇ ਆ। ਉਹਨੇ ਫਿਰ ਕਿਹਾ ਕਿ ਮੈਂ ਖੜ ਜਾਓ ਇੱਥੇ ਤੁਸੀਂ, ਕਹਿੰਦਾ ਫਿਰ ਅਸੀਂ ਫਿਰ ਹੁਣ ਗਾਂਹ ਨਾ ਲੈ ਕੇ ਜਾਓ ਕਿਤੇ ਗੱਡੀ। ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਉਂਦੇ ਬੰਦੇ, ਤੁਸੀਂ ਮਹਾਰਾਜ ਦੀ ਬੇਅਦਬੀ ਕਰ ਰਹੇ। ਮੈਂ ਉਲਟਾ ਮੈਨੂੰ ਕਹਿੰਦੇ ਤੂੰ ਬੇਅਦਬੀ ਕੀਤੀ ਆ। ਉਲਟਾ ਮੈਨੂੰ ਧੱਕੇ ਮਾਰੇ ਇਹਨਾਂ ਨੇ, ਇੱਥੋਂ ਤੱਕ ਲੈ ਕੇ ਆਏ ਮੈਨੂੰ। ਦੱਸੋ, ਤੇ ਮੁ- ਟੈਂਪੋ ਵਾਲਾ ਵਿਚਾਰਾ ਬੰਦਾ ਚੰਗਾ ਸੀ, ਉਹ ਕਹਿੰਦਾ ਬਈ ਮੇਰੀ ਕੋਈ ਗਲਤੀ ਨਹੀਂ।
ਹੂੰ
ਮੈਨੂੰ ਕਹਿੰਦੇ ਵੀ ਬ- ਬਾਬਾ ਲੈ ਕੇ ਆਉਣਾ। ਮੈਂ ਕਿਹਾ ਵੀ ਉਹ ਤੂੰ ਉਹਨਾਂ ਦੇ ਆਇਆ ਤੋਂ ਗੱਲ ਕਰ ਲਈ। ਟੈਂਪੋ ਵਾਲੇ ਨੂੰ ਕਹਿੰਦਾ ਲੰਘਾ ਦੇ, ਤੂੰ ਚੱਲ, ਇਹ ਤਾਂ ਹੁਣ ਇੱਥੇ ਇਹਦੇ ਚਪੇੜੇ ਖਾਊਗਾ।
ਹੂੰ
ਕਹਿੰਦਾ ਮੇਰੇ ਮਾਰਨ ਤੱਕ ਆਉਂਦੇ ਸੀ ਜੀ।
ਤੈਨੂੰ ਚ ਆ ਦੇਖ, ਤੁਸੀਂ ਹੁਣ ਮਾਰੇ ਦਾ ਪ੍ਰਕਾਸ਼ ਕਿੱਥੇ ਲੈ ਕੇ ਚੱਲੇ ਹੋ?
ਗੁਰਦੁਆਰਾ ਤਰਨਤਾਰਨ ਸਾਹਿਬ ਲੈ ਕੇ ਚੱਲੇ।
ਅੱਛਾ, ਇਹ ਜਿਹੜਾ ਉੱਥੋਂ ਵੈਰੀਫਾਈ ਕੀਤਾ, ਜਿਹੜੀ ਉੱਥੋਂ ਦੀ ਕਮੇਟੀ ਦੀ ਮਨਜ਼ੂਰੀ ਨਾਲ ਆਇਆ ਜਾਂ ਨਹੀਂ ਆਇਆ ਜਾਂ ਕੁਝ?
ਨਹੀਂ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਆਪਾਂ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਰੱਖਣ ਦੇ ਲਈ ਪਹਿਲਾਂ ਗੁਰੂ ਸਾਹਿਬ ਨੂੰ ਮਰਿਆਦਾ ਅਨੁਸਾਰ ਗੁਰਦੁਆਰਾ ਸਾਹਿਬ ਤਰਨਤਾਰਨ ਸਾਹਿਬ ਵਿੱਚ ਬਿਰਾਜਮਾਨ ਕਰੀਏ, ਉਸ ਤੋਂ ਬਾਅਦ ਸਖਤ ਤੋਂ ਸਖਤ ਜਿਹੜੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ,
ਹਾਂਜੀ, ਬਿਲਕੁਲ ਜੀ। ਹਾਂ, ਜਿਹੜਾ ਇਹ ਸਲੂਨ ਵਾਲੇ ਪਾਠੀ ਸਿੰਘ ਜਾਂ ਜਿਹੜੀ ਕਮੇਟੀ ਨੇ ਮਨਜ਼ੂਰੀ ਦੇ ਕੇ ਇੱਥੇ ਲਿਆਂਦਾ, ਉਹਨਾਂ ਸਾਰਿਆਂ ਤੇ ਕਾਰਵਾਈ ਹੋਊਗੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਬਣਦੀ ਆ।
ਸਭ ਤੋਂ ਜ਼ਿਆਦਾ ਜੀ ਸਾਰਿਆਂ ਦੇ ਖਿਲਾਫ ਹੋਊਗੀ।
ਹੂੰ
ਬਹੁਤ ਵੱਡੀ ਇਹਨਾਂ ਨੇ ਗਲਤੀ ਕੀਤੀ ਹੈ, ਨਾ ਬਰਦਾਸ਼ਤ ਕਰਨਗੇ ਜੀ।
ਹੂੰ ਤੁਸੀਂ Muktsar Sahib ਚਾਲੀ ਮੁਕਤਾਂ ਦੀ ਪਵਿੱਤਰ ਧਰਤੀ ਦੇ ਬਤੌਰ additional manager Nirmaljit Singh ਦੇ ਤੌਰ, ਜ਼ਿੰਮੇਵਾਰੀ ਦੇ ਤੌਰ ਤੇ ਤੁਸੀਂ ਇੱਥੇ ਪਹੁੰਚੇ ਆਪਣੇ ਸਾਥੀ ਲੈ ਕੇ, ਇਹ ਵੀ ਤੁਹਾਡੇ ਸਾਥੀ ਸਾਰੇ, ਮਤਲਬ ਤੁਸੀਂ ਇੱਥੇ ਪਹੁੰਚ ਕੇ ਤੇ ਗੁਰੂ ਪਾਤਸ਼ਾਹ ਨੂੰ।
Additional manager Sardar Nirmaljit Singh. ਹਾਂਜੀ ਹਾਂਜੀ ਹਾਂ ਹਾਂਜੀ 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 ਅਸੀਂ ਪੰਜ ਪਿਆਰਿਆਂ ਦੀ ਮਰਿਆਦਾ ਅਨੁਸਾਰ ਗੁਰੂ ਸਾਹਿਬ ਨੂੰ ਗੁਰਦੁਆਰਾ ਤਰਨਤਾਰਨ ਸਾਹਿਬ ਲੈ ਕੇ ਕਰਾ ਜਾ ਰਹੇ ਹਾਂ, ਕਿਉਂ ਵੀ ਇੱਥੇ ਸਥਾਨ ਉਦਾਂ ਦੇ ਨਹੀਂ ਆਪਾਂ ਕਰ ਰੱਖ ਸਕਦੇ, ਤੇ ਉਹਨਾਂ ਦੀ ਗੱਡੀ ਵੇਖੋ ਕਿੱਦਾਂ ਦੀ ਹੈ।
ਹਾਂ ਜੀ, ਹਾਂ ਬਸ ਠੀਕ ਹੈ ਜੀ, ਬਿਲ- ਬਿਲਕੁਲ ਗੋਇਆ ਲੱਗਿਆ ਹੋਇਆ ਜਿਹੜਾ।
ਚਲੋ ਠੀਕ ਹੈ ਜੀ, ਛੱਡੋ ਜਕਾਰਾ ਜੀ।
ਠੀਕ ਹੈ ਜੀ, ਬੋਲੇ ਸੋ ਨਿਹਾਲ।
ਬੋਲੇ ਸੋਹਣਿਆ, ਸਤਿ ਸ੍ਰੀ ਅਕਾਲ।
ਤਾਂ ਗੱਡੀ ਗੋਹੇ ਦੀ ਲਿਬੜੀ ਹੋਈ ਆ। ਇਸ ਤਰ੍ਹਾਂ ਸੱਚੇ ਪਾਤਸ਼ਾਹ ਦਾ ਸਰੂਪ ਜਿਹੜਾ ਇਹ ਲੋਕ ਲਈ ਫਿਰਦੇ ਨੇ।